ਹੈਲੋ।
ਹੈਲੋ, ਹਾਂਜੀ ਸਾਹਿਬ ਜੀ।
ਹਾਂਜੀ ਭਾਜੀ।
ਹਾਂਜੀ।
ਤੇ ਸੇਖੋਂ ਸਾਹਿਬ ਨਾਲ ਗੱਲ ਕਰਾਣੀ ਸੀ, ਕੀ ਕਹਿੰਦੇ?
ਕੌਣ ਬੋਲਦੇ ਭਾਜੀ ਤੁਸੀਂ?
ਮੈਂ ਸਰ ਪੱਤਰਕਾਰ ਮਨੋਜ ਹੀਰਾ ਲੁਧਿਆਣੇ ਤੋਂ।
ਹਾਂਜੀ ਸਰ, ਹੁਕਮ ਕਰੋ।
ਅਹ ਜੀ ਸੇਖੋਂ ਬੋਲਦੇ ਜੀ?
ਹਾਂਜੀ।
ਜਿਹੜੇ ਉਹ ਪਾਸਟਰ ਸਾਹਿਬ ਆ, ਉਹੀ ਬੋਲਦੇ ਜੀ?
ਨਹੀਂ, ਤੁਸੀਂ ਗੱਲ ਕਰੋ ਜੀ, ਕੀ ਗੱਲ ਕਰਨੀ, ਹੁਕਮ ਕਰੋ।
ਉਹ ਸਰ ਜਨਾਬ ਨਾਲ ਗੱਲ ਕਰਨੀ ਸੀ ਮੈਂ ਉਹਨਾਂ ਨਾਲ, ਜਿਹੜੇ ਪਾਸਟਰ ਸਾਹਿਬ ਨਾਲ।
ਹਾਂਜੀ, ਉਹੀ ਭਾਜੀ ਕਹਿਣਾ ਪਿਆ ਵਾਂ ਵੀ ਕੀ ਗੱਲ ਕਰਨੀ ਸਰ, ਤੁਸੀਂ ਹੁਕਮ ਕਰੋ।
ਉਹ ਜਨਾਬ ਕੋਈ ਪਰਸਨਲ ਸਾਡੇ, ਅਸੀਂ ਉਹਨਾਂ ਕੋਲ ਪੁੱਛ ਵੀ ਨਹੀਂ ਸਕਦੇ ਭਰਾਵਾਂ ਕੋਲ, ਪਰ ਵੀ ਸਾਡੇ ਬਾਰੇ ਕੋਈ ਗੱਲ ਕਰਨੀ ਸੀ ਆਪਣੇ ਬਾਰੇ।
ਇਸ ਤਰ੍ਹਾਂ ਗੱਲ ਨਹੀਂ ਜੀ ਕਰਦੇ ਹੋ ਕਿਸੇ ਨਾਲ ਵੀ।
ਅੱਛਾ ਜੀ।
ਫੋਨ ਤੇ ਗੱਲ ਨਹੀਂ ਕਰਦੇ ਕਿਸੇ ਨਾਲ।
WhatsApp calling ਕਰ ਲਾਂ ਜੀ?
ਨਹੀਂ, WhatsApp ਤੇ ਵੀ ਨਹੀਂ ਜੀ ਹੋਣੀ, ਫੋਨ ਤੇ ਮੈਂ ਗੱਲ ਹੀ ਨਹੀਂ ਕਰਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ, ਤੁਸੀਂ ਹੁਕਮ ਕਰੋ ਭਾਜੀ, ਕੋਈ ਗੱਲ ਨਹੀਂ, ਆਪਾਂ ਭਰਾ ਵਾਂ ਤੁਹਾਡੇ, ਹੁਕਮ ਕਰੋ, ਕੀ ਗੱਲ ਆ?
ਸਰ ਮੈਂ ਇਹ ਗੱਲ ਕਹਿਣੀ ਸੀ ਵੀ ਹਰ ਇੱਕ ਸਮਾਜ ਦਾ ਇੱਕ ਆਪਣਾ ਨਾ ਚਿਹਰਾ ਹੁੰਦਾ ਆ।
ਹਾਂਜੀ।
ਜਿੱਦਾਂ ਸਿੱਖ, ਸਿੱਖਾਂ ਦੇ ਵਿੱਚ ਪਗੜੀ ਹੁੰਦੀ ਹੈ ਵੀ ਸਿੱਖ, ਉਹ ਤੋਂ ਪਤਾ ਲੱਗਦਾ ਸਿੱਖ ਆ।
ਹਾਂਜੀ।
ਹਿੰਦੂਆਂ ਦੇ ਵਿੱਚ ਤਿਲਕ ਤੇ ਮੌਲੀ ਹੁੰਦੀ, ਉਹ ਤੋਂ ਪਤਾ ਲੱਗਦਾ ਵੀ ਹਿੰਦੂ ਆ।
ਹਾਂਜੀ।
ਮੁਸਲਮਾਨਾਂ ਵਿੱਚ ਇੱਕ ਗੱਲ ਹੁੰਦੀ, ਟੋਪੀ ਲੈਂਦੇ, ਉਹ ਤੋਂ ਪਤਾ ਲੱਗਦਾ ਟੋਪੀ ਆ।
ਹਾਂਜੀ।
ਕ੍ਰਿਸਚਨਾਂ ਦੇ ਵਿੱਚ ਵੀ ਇੱਕ ਵਾਈਟ ਹੁੰਦਾ, ਇੱਕ ਜੀਸਸ ਪਾਇਆ ਹੁੰਦਾ, ਉਹ ਤੋਂ ਪਤਾ ਲੱਗਦਾ ਕ੍ਰਿਸਚਨ ਆ।
ਹਾਂਜੀ।
ਪਰ ਸਰ ਉਹ ਜਿੱਦਾਂ ਪਗੜੀ ਬੰਨ੍ਹ ਕੇ ਪਾਸਟਰ ਬਣ ਰਹੇ ਨੇ, ਉਹ ਤੋਂ ਇੱਕ ਸਮਾਜ ਦੇ ਵਿੱਚ ਗਲਤ ਮੈਸੇਜ ਨਹੀਂ ਜਾਂਦਾ? ਸਿੱਖ ਇਤਿਹਾਸ ਦਾ ਬੜਾ ਲੰਬਾ ਇਤਿਹਾਸ ਆ, ਸਿੱਖ ਸਾਹਿਬ ਨੇ ਸੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਆ ਸਮਾਜ ਦੇ ਲਈ।
ਉਹ ਪੱਗ, ਸਰ ਮੇਰੀ ਬੇਨਤੀ ਸੁਣੋ, ਮੇਰੀ ਕੁਰਬਾਨੀਆਂ ਤੇ ਭਾਜੀ ਹਰ ਧਰਮ 'ਚ ਹੋਈਆਂ ਜੀ, ਇੱਕ ਧਰਮ 'ਚ ਨਹੀਂ ਹੋਈਆਂ, ਹਰ ਧਰਮ ਦੇ ਵਿੱਚ ਕੁਰਬਾਨੀਆਂ ਹੋਈਆਂ ਵਾ, ਕੁਰਬਾਨੀ ਦੀ ਨਹੀਂ ਕੋਈ ਗੱਲ।
ਦੱਸੋ ਭਾਜੀ।
ਬਾਕੀ ਭਾਜੀ ਦੇਖੋ ਜੀ, ਉਹ ਪੱਗ ਬੰਨ੍ਹ ਕੇ ਕੋਈ ਗਲਤ ਕੰਮ ਕਰ ਰਹੇ ਆ ਨਾ, ਤੇ ਫਿਰ ਤੇ ਚਲੋ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ ਕੋਈ।
ਹਾਂਜੀ। ਭਾਜੀ ਮੈਂ ਇੱਕ ਮੇਰਾ ਇਹ ਕਹਿਣਾ ਹੈ, ਜੇ ਉਹ ਕ੍ਰਿਸਚਨ ਬਣੇ ਨੇ ਤੇ ਮੋਸਟ welcome ਆ ਕ੍ਰਿਸਚਨਿਟੀ ਕ੍ਰਿਸਚਨਿਟੀ 'ਚ ਉਹਨਾਂ ਦਾ।
ਹਾਂਜੀ।
ਅਸੀਂ ਵੀ ਕਹਿੰਦੇ ਆ ਉਹਨਾਂ ਦੇ ਆਪਣੀ ਆਪਣਾ ਉਹਨਾਂ ਦਾ ਦਿਲ ਆ, ਉਹ ਕਿਸੇ ਵੀ ਧਰਮ ਨੂੰ ਮੰਨ ਸਕਦੇ ਨੇ।
ਹਾਂਜੀ। ਹਾਂਜੀ।
ਪਰ ਸਰ ਜਿਹੜੀ ਆ ਉਹਨਾਂ ਨੇ ਜਿਹੜਾ ਇੱਕ ਪਾਉਂਦੇ ਪੱਗ ਪਾ ਕੇ ਜਿਹੜਾ ਪਾਸਟਰਾਂ ਦੀ ਪੋਸਟਰ ਲਾਉਂਦੇ ਨੇ, ਇਹ ਤੋਂ ਗਲਤ ਮੈਸੇਜ ਜਾਂਦਾ ਹੈ, ਇਸ ਲਈ ਮੈਂ ਉਹਨਾਂ ਨਾਲ ਗੱਲ ਕਰਨਾ ਚਾਹੁੰਦਾ।
ਹਾਂਜੀ। ਨਹੀਂ ਨਹੀਂ ਭਾਜੀ, ਤੁਸੀਂ ਮੇਰੀ ਗੱਲ ਨਹੀਂ ਸਮਝੇ।
ਹਾਂਜੀ।
ਭਾਜੀ ਜੇ ਤੇ ਪੱਗ ਬੰਨ੍ਹ ਕੇ ਦੇਖੋ, ਉਹ ਕਿਹੜਾ ਕੋਈ ਸ਼ਰਾਬ ਵੇਚ ਰਿਹਾ ਵਾ ਜਾਂ ਕੋਈ ਗਲਤ ਕੰਮ ਕਰ ਰਿਹਾ ਕਰ ਤੇ ਇੱਕ ਭਾਜੀ ਰੱਬ ਦਾ।
ਹਾਂ। ਹੂੰ ਹੂੰ।
ਕਈ ਲੋਕ ਪੱਗ ਬੰਨ੍ਹ ਕੇ ਕਈ ਪੁੱਠੇ ਕੰਮ ਕਰ ਰਹੇ ਆ, ਉਹਨਾਂ ਬਾਰੇ ਆਪਣਾ ਕੀ ਖਿਆਲ ਹੈਗਾ?
ਭਾਜੀ ਭਾਜੀ ਜੇ ਤੁਸੀਂ ਕ੍ਰਿ- ਜਦੋਂ ਚਰਚ ਵਿੱਚ ਚ- ਜਿਹੜੇ ਤੁਸੀਂ ਦੂਜੇ ਸ- ਧਰਮ ਦਾ, ਜਿੱਦਾਂ ਵੀ ਸਿੱਖ ਜਾਂ ਗੁਰਦੁਆਰਾ ਦਾ ਜਾਂ ਕਿਤੇ ਦਾ ਵੀ, ਤੁਸੀਂ ਲੰਗਰ ਖਾਣ ਨੂੰ ਕਹਿੰਦੇ ਹੋ, ਪ੍ਰਸ਼ਾਦ ਲੈਣ ਨੂੰ ਕਿ ਮੈਨੂੰ ਮੈਨੂੰ ਮੇਰੇ ਇੱਕ ਦਾ ਤੁਸੀਂ ਜਵਾਬ ਤੁਸੀਂ ਪੁੱਛੋ।
ਭਾਜੀ ਮੇਰੀ ਬੇਨਤੀ ਸੁਣੋ ਇੱਕ ਮਿੰਟ। ਮੈਂ ਬੋਲੋ ਬੋਲੋ, ਮੈਂ ਜਵਾਬ ਦਵਾਂਗਾ, ਬੋਲੋ ਜੀ ਬੋਲੋ।
ਜੇ ਜੇ ਕੋਈ ਹੋਰ ਧਰਮ ਦਾ ਪ੍ਰਸ਼ਾਦ ਦਿੰਦਾ ਹੈ, ਉਹ ਲੈ- ਕੀ ਕ੍ਰਿਸਚੀਅਨਿਟੀ ਵਿੱਚ ਐਕਸੈਪਟ ਆ?
ਮੈਂ ਕਿਹਾ ਭਾਜੀ ਹਰ ਧਰਮ ਦੀਆਂ ਇੰਸਟਰਕਸ਼ਨ ਹੁੰਦੀਆਂ ਵਾ ਕਿ ਤੁਸੀਂ ਜਿਸ ਵੀ ਰੱਬ ਦੇ ਨਾਲ ਜੁੜੇ ਹੋ ਨਾ, ਤੁਹਾਨੂੰ ਉਹਨੂੰ ਫੋਲੋ ਕਰਨਾ ਪਏਗਾ, ਹਨਾ।
ਹਾਂ ਹੂੰ। ਹਾਂ।
ਹੁਣ ਮੰਨ ਲਓ ਇੱਕ ਸਿੱਖ ਹੈਗਾ ਵਾ, ਇੱਕ ਸਿੱਖ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ ਮੀਟ ਸ਼ਰਾਬ ਖਾਣ ਪੀਣ ਦਾ, ਕੀ ਹੈਗਾ ਜੀ?
ਹਾਂਜੀ। ਮੈਂ ਮੈਂ ਕਹਿ ਰਿਹਾ ਜੀ ਮੀਟ ਸ਼ਰਾਬ ਨੂੰ ਮੈਂ ਮੈਂ ਮੀਟ ਮੈਂ ਮੀਟ ਸ਼ਰਾਬ ਨਹੀਂ ਕਹਿ ਰਿਹਾ ਜੀ, ਮੈਂ ਪ੍ਰਸ਼ਾਦ ਕਹਿ ਰਿਹਾ।
ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਜੀ। ਦੇਖੋ ਜੀ ਭਾਜੀ, ਜਿਹੜੀ ਗੱਲ ਮੈਂ ਕਹਿਣ ਡਿਆ ਵਾ, ਮੇਰੀ ਗੱਲ ਵੀ ਸੁਣੋ ਜੀ।
ਹਾਂਜੀ।
ਜਿਵੇਂ ਇੱਕ ਗੁਰਸਿੱਖ ਬੰਦੇ ਨੂੰ ਮੀਟ ਖਾਣ ਤੋਂ ਮਨਾਹੀ ਹੈਗੀ ਆ, ਕਿਸੇ ਮੂਰਤੀ ਅੱਗੇ ਸਿਰ ਝੁਕਾਉਣ ਤੋਂ ਮਨਾਹੀ ਹੈਗੀ ਨਾ, ਉਵੇਂ ਭਾਜੀ ਸਾਨੂੰ ਅਲੱਗ ਜਗ੍ਹਾ ਤੋਂ ਪ੍ਰਸ਼ਾਦ ਖਾਣ ਦੀ ਮਨਾਹੀ ਹੈਗੀ ਆ।
ਜੀ। ਜੀ।
ਅਸੀਂ ਪ੍ਰਸ਼ਾਦ ਕਿਸੇ ਨੂੰ ਮਨਾ ਕਰਦੇ ਹਾਂ?
ਭਾਜੀ ਮੈਂ ਜੀ
ਦੇਖੋ ਮੇਰੀ ਗੱਲ ਸੁਣੋ, ਇੱਕ ਸਿੱਖ ਧਰਮ ਹੈਗਾ ਵਾ ਜਿਹੜਾ ਮੂਰਤੀ ਪੂਜਾ ਨੂੰ, ਮੇਰੀ ਬੇਨਤੀ ਸੁਣੋ ਭਾਜੀ, ਤੁਸੀਂ ਮੇਰੇ ਨਾਲ ਪਿਆਰ ਨਾਲ ਸਵਾਲ ਕਰ ਕਰ ਰਹੇ ਹੋ, ਮੈਂ ਵੀ ਤੁਹਾਡਾ ਪਿਆਰ ਨਾਲ ਜਵਾਬ ਦੇ ਰਿਹਾ।
ਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਤੁਸੀਂ ਸਾਡੇ ਵੱਡੇ ਭਰਾ ਹੋ, ਕੋਈ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ।
ਇੱਕ ਇਨਸਾਨ ਦੇ ਇਨਸਾਨੀਅਤ ਦੇ ਨਾਤੇ ਜੋ ਮਤਭੇਦ ਹੈਗਾ ਵਾ ਉਹ ਤੁਸੀਂ ਕਲੀਅਰ ਕਰੋ, ਕੋਈ ਗੱਲ ਨਹੀਂ।
ਜੀ।
ਵੇਖੋ ਜੇ ਉਹਨਾਂ ਨੇ ਪੱਗ ਬੰਨੀ ਆ ਨਾ ਭਾਜੀ, ਮੇਰੀ ਬੇਨਤੀ ਸੁਣੋ।
ਮੇਰਾ ਕਹਿਣਾ ਹੈ, ਅਮ, ਤੁਸੀਂ ਤੁਸੀਂ ਜੀ।
ਦੇਖੋ ਇੱਕ ਬੰਦਾ ਪੱਗ ਬੰਨ ਕੇ ਕਿਸੇ ਦੀ ਲੜਕੀ ਨੂੰ ਛੇੜ ਸਕਦਾ ਵਾ, ਇੱਕ ਬੰਦਾ ਪੱਗ ਬੰਨ ਕੇ ਨਸ਼ਾ ਸਮਗਲਿੰਗ ਕਰ ਸਕਦਾ ਵਾ, ਇੱਕ ਜਿਹੜਾ ਬੰਦਾ ਪੱਗ ਬੰਨ ਕੇ ਕਿਸੇ ਨੂੰ ਚੰਗੇ ਰਾਹ ਲਾ ਰਿਹਾ ਵਾ ਉਹ ਗਲਤ ਕੀ ਕਰ ਰਿਹਾ ਭਾਜੀ?
ਜੀ। ਜੀ। ਜੀ।
ਇੱਕ ਪੱਗ ਬੰਨ ਕੇ ਬੰਦਾ, ਦੇਖੋ ਮੇਰੀ ਬੇਨਤੀ ਸੁਣੋ ਭਾਜੀ, ਤੁਸੀਂ ਸਵਾਲ ਕੀਤਾ ਮੈਂ ਤੁਹਾਨੂੰ ਜਵਾਬ ਦੇ ਰਿਹਾ ਉਸੇ ਚੀਜ਼ ਦਾ।
ਮੈਂ ਬਿਲਕੁਲ ਜੀ।
ਇੱਕ ਬੰਦਾ ਪੱਗ ਬੰਨ ਕੇ ਵੇਖੋ ਮਸਜਿਦ ਦੇ ਉੱਤੇ ਵੀ ਜਾ ਸਕਦਾ, ਠੀਕ ਹੈ ਜੀ, ਉੱਥੋਂ ਵੀ ਸਰੋਪਾ ਲੈ ਸਕਦਾ।
ਜੀ। ਜੀ।
ਇੱਕ ਬੰਦਾ ਪੱਗ ਬੰਨ ਕੇ ਵੈਸ਼ਨੋ ਦੇਵੀ ਵੀ ਜਾ ਸਕਦਾ, ਇੱਕ ਬੰਦਾ ਪੱਗ ਬੰਨ ਕੇ ਚਰਚ ਕਿਉਂ ਨਹੀਂ ਜਾ ਸਕਦਾ?
ਜੀ। ਜੀ। ਮੈਂ ਤੁਹਾਨੂੰ ਮੇਰਾ ਮੇਰਾ ਸਵਾਲ ਮੇਰਾ ਸਵਾਲ ਤੁਸੀਂ ਕਰ ਲਿਆ, ਮੈਂ ਤੁਹਾਨੂੰ ਸਵਾਲ ਪੁੱਛਿਆ ਸੀਗਾ ਜੀ ਵੀ ਭਾਜੀ ਜਿਹੜਾ ਇੱਕ ਬੰਦਾ ਜਦੋਂ ਜਦੋਂ ਉਹਨੇ ਸਿੱਖ ਬਣਿਆ, ਉਹਨੇ ਅੰਮ੍ਰਿਤ ਛਕਿਆ, ਉਹਨੇ ਆਪਣੇ ਦਸਤਾਰ, ਉਹਨੇ ਗਾਤਰਾ ਪਾਇਆ, ਉਹਨੇ ਕੇਸਕੀ ਰੱਖੀ, ਉਹਨੇ ਦੁਸਹਿਰਾ ਪਾਇਆ, ਕੜਾ ਪਾਇਆ, ਪੰਜ ਕਕਾਰ ਪਾਏ, ਜਿੱਥੋਂ ਪਤਾ ਲੱਗਾ ਉਹ ਸਿੰਘ ਆ।
ਮੇਰੀ ਸਰ ਮੇਰੀ ਮੇਰੀ ਬੇਨਤੀ ਸੁਣੋ। ਹਾਂਜੀ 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 ਭਾਜੀ, ਇਹ ਇਹ ਜਿਹੜਾ ਤੁਸੀਂ ਇਤਰਾਜ਼ ਕਰ ਰਹੇ ਹੋ ਨਾ ਭਾਜੀ, ਮੇਰੀ ਬੇਨਤੀ ਸੁਣੋ, ਜਿਹੜਾ ਤੁਸੀਂ ਇਤਰਾਜ਼ ਕਰ ਰਹੇ ਹੋ ਨਾ, ਜਿਹਨੇ ਇਹ ਸਾਰਾ ਕੁਝ ਪਾਇਆ ਨਾ, ਪੰਜ ਕੰਕਾਰ ਪਾਏ ਹੋਏ ਆ, ਅੰਮ੍ਰਿਤ ਛਕਿਆ ਹੋਇਆ ਵਾ, ਬਾਣਾ ਪਾਇਆ ਹੋਇਆ ਵਾ, ਠੀਕ ਹੈ ਜੀ, ਗੁਰੂ ਦੇ ਕੇਸ ਰੱਖੇ ਹੋਏ ਆ, ਉਹਦੇ ਬਾਰੇ ਤੁਸੀਂ ਇਹ ਸਵਾਲ ਕਰ ਸਕਦੇ ਹੈਗੇ ਹੋ ਕਿ ਉਹ ਬੰਦਾ ਪੱਗ ਬੰਨ ਕੇ ਯਿਸੂ ਮਸੀਹ ਦਾ ਪ੍ਰਚਾਰ ਕਿਉਂ ਕਰ ਰਿਹਾ?
ਠੀਕ ਹੈ ਜੀ। ਹੁਣ ਮੈਂ ਇੱਕ ਇੱਕ ਮਿੰਟ ਕ੍ਰਿਸ਼ਨ ਜੀ। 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 ਜੀ।
ਇੱਕ ਦੇਖੋ ਦੇਖੋ ਉਹ ਸਿਰਫ ਇੱਕ ਸਿਰ ਤੇ ਪੱਗ ਬੰਨ ਕੇ ਬੰਦਾ ਸਿੱਖ ਨਹੀਂ ਬਣ ਜਾਂਦਾ, ਸਿੱਖ ਦੀ ਕੋਈ ਰਹਿਤ ਮਰਿਆਦਾ ਹੁੰਦੀ ਹੈ, ਹਨਾ ਭਾਜੀ?
ਭਾਜੀ ਜਾਂ ਤਾਂ ਫਿਰ ਆਪਣੇ ਭਾਜੀ ਜਾਂ ਤਾਂ ਫਿਰ ਆਪਣੇ ਨਾਂ ਪਿੱਛੋਂ ਦੀ ਸੁੱਖ ਹਟਾ ਦੇਣ, ਕਵਲਜੀਤ ਕਵਲਜੀਤ ਮਸੀਹ ਰੱਖ ਲੈਣ, ਕੁਛ ਰੱਖ ਦੇਣ।
ਭਾਜੀ ਮੇਰੀ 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 ਭਾਜੀ ਬੇਨਤੀ ਸੁਣੋ, ਤੁਸੀਂ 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 ਭਾਜੀ ਮੇਰੀ ਬੇਨਤੀ ਸੁਣੋ, ਇੱਕ ਮਿੰਟ ਮੇਰੀ ਬੇਨਤੀ ਸੁਣੋ ਸਾਹਿਬ ਜੀ।
ਭਾਜੀ ਭਰਮ ਨਹੀਂ ਭਰਮ ਨਹੀਂ ਪੈਦਾ ਹੋਣਾ ਚਾਹੀਦਾ। ਭਰਮ ਦਾ ਮਤਲਬ ਇਹ ਆ। ਜੀ ਜੀ। ਜੀ ਭਾਜੀ, ਜੀ ਭਾਜੀ, ਜੀ ਭਾਜੀ।
ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਕਹੋ ਆਪਣੇ ਨਾਮ ਦੇ ਮਗਰੋਂ ਸਿੰਘ ਹਟਾ ਲੈਣ, ਹਨਾ?
ਜੀ।
ਤੁਸੀਂ ਮੈਨੂੰ ਦੱਸੋ ਕਿ ਨੌਵੀਂ ਪਾਤਸ਼ਾਹੀ ਤੱਕ ਕਿਸ ਨਾਂ ਦੇ ਮਗਰ ਸਿੰਘ ਲਿਖਿਆ ਗਿਆ ਸੀ?
ਭਾਜੀ ਜਦੋਂ ਸਿੰਘ ਸਾਜੇ ਫਿਰ ਤਾਂ ਲੱਗਿਆ ਨਾ।
ਸਿੰਘ ਲਿਖ ਭਾਜੀ ਸਿੱਖ ਤੇ ਜਿਹੜੇ ਭਾਜੀ ਪਹਿਲਾਂ ਆ ਗਏ ਉਹ ਸਿੱਖ ਨਹੀਂ ਸੀਗੇ? ਗੁਰੂ ਨਾਨਕ ਦੇਵ ਜੀ ਤੋਂ ਵੱਡਾ ਕਿਹੜਾ ਸਿੱਖ ਹੋਏਗਾ ਦੱਸੋ ਮੈਨੂੰ?
ਭਾਜੀ ਮੇਰੀ ਗੱਲ ਭਾਜੀ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਗੁਰੂ ਸਾਹਿਬ ਸੀਗੇ, ਜਦੋਂ ਸਿੱਖ ਦੀ ਉਪਾਧੀ ਲੱਗੀ ਤਾਂ ਸਿੱਖ ਲੱਗ ਗਿਆ।
ਹਾਂਜੀ ਨਹੀਂ ਨਹੀਂ ਭਾਜੀ ਦੇਖੋ ਚੱਲਣ ਤੇ ਮੇਰੀ ਬੇਨਤੀ ਸੁਣੋ ਵੱਡੇ ਭਾਜੀ, ਵੱਡੇ ਭਾਜੀ ਮੇਰੀ ਬੇਨਤੀ ਸੁਣੋ, ਵੇਖੋ ਮੇਰੀ ਬੇਨਤੀ ਮੇਰੀ ਬੇਨਤੀ ਸੁਣੋਗੇ ਭਾਜੀ?
ਹੁਣ ਫਲਾਈਂਗ ਸਿੱਖ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਭਾਜੀ, ਫਲਾਈਂਗ ਸਿੰਘ ਮਿਲਖਾ ਸਿੰਘ ਨੂੰ ਖਿਤਾਬ ਮਿਲਿਆ ਸੀ, ਫਲਾਈਂਗ ਸਿੱਖ ਦਾ ਪਾਕਿਸਤਾਨ ਨੇ ਦਿੱਤਾ ਸੀ। ਜੀ।
ਦੇਖੋ ਚੱਲਣ ਤੇ ਆਪਾਂ ਉਸ ਗੁਰੂ ਨਾਨਕ ਦੇਵ ਪਾਤਸ਼ਾਹੀ ਦੀ ਬਾਣੀ ਦੇ ਅਨੁਸਾਰ ਹੀ ਜੀਵਨ ਬਤੀਤ ਕਰਨ ਦੇ ਨਾ। ਵੇਖੋ ਉਹਨਾਂ ਨੇ ਹਰ ਕਿਸੇ ਨੂੰ ਉਹਨਾਂ ਉਹਨਾਂ ਤੇ ਭਾਜੀ ਵਹਿਮ ਭਰਮ ਤੋਂ ਦੂਰ, ਵਹਿਮ ਭਰਮ ਨੂੰ ਤੁਸੀਂ ਕਿਹਨੂੰ ਮੰਨਦੇ ਹੋ?
ਭਾਜੀ ਉਹਨਾਂ ਨੇ ਤਾਂ ਉਹਨਾਂ ਨੇ ਤਾਂ ਵਹਿਮ ਭਰਮ ਤੋਂ ਦੂਰ ਰਹਿਣ ਨੂੰ ਕਿਹਾ ਸੀ। ਤੇ ਭਾਜੀ ਫਿਰ ਦੂਜੇ ਧਰਮ ਦਾ ਪ੍ਰਸ਼ਾਦ ਖਾਣ 'ਚ ਕੀ ਵਹਿਮ ਆ ਜੀ?
ਤੁਸੀਂ ਮੰਨਦੇ ਭਾਜੀ? ਪਰ ਮੇਰੀ ਬਾਤ ਮੇਰੀ ਗੱਲ ਸੁਣੋ, ਆਪਾਂ ਤੁਹਾਨੂੰ ਦੱਸਦੇ ਪਏ ਆ ਕਿ ਦੇਖੋ ਅੰਮ੍ਰਿਤ ਛਕ ਕੇ ਬੰਦਾ ਕਿਸੇ ਉਹਦੀਆਂ ਕੁਝ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਵਾ ਕਿ ਤੁਸੀਂ ਅੰਮ੍ਰਿਤ ਛਕ ਲਿਆ ਵਾ ਤੇ ਤੁਸੀਂ ਭਾਜੀ ਇਹ ਇਹ ਕੰਮ ਮੂਰਤੀ ਸਾਹਮਣੇ ਆਪਣਾ ਸਿਰ ਨਹੀਂ ਝੁਕਾਉਣਾ, ਠੀਕ ਹੈ ਜੀ।
ਹਾਂਜੀ। ਹਾਂਜੀ। ਜੀ। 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 ਪਰ ਅੰਮ੍ਰਿਤ ਛਕਣ ਤੋਂ ਬਾਅਦ ਕਦੀ ਇਹ ਨਹੀਂ ਕਿਹਾ ਵੀ ਉਹਨਾਂ ਨੇ ਵੀ ਕਿਸੇ ਪੰਡਤ ਨੇ ਪ੍ਰਸ਼ਾਦ ਦਿੱਤਾ ਜਾਂ ਕਿਸੇ ਦੂਜੇ ਦੇ ਘਰ ਜਾ ਕੇ ਰੋਟੀ ਨਹੀਂ ਖਾਣੀ, ਕਿਸੇ ਕੋਲ ਪ੍ਰਸ਼ਾਦ ਨਹੀਂ ਲੈਣਾ, ਕੋਈ ਲੰਗਰ ਨਹੀਂ ਛਕਣਾ।
ਅੱਜ ਆਪਾਂ ਭਾਜੀ ਉਹ ਤੁਹਾਡੀ ਮੇਰੀ ਬੇਨਤੀ ਭਾਜੀ ਮੇਰੀ ਬੇਨਤੀ ਸੁਣੋ ਨਾ, ਇੱਧਰ ਦੇਖੋ, ਮੈਂ ਅੱਜ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ ਵਾਂ, ਤੁਸੀਂ ਸਵਾਲ ਕਰੀ ਜਾਓ, ਮੈਂ ਤੁਹਾਡੀ ਗੱਲ ਦਾ ਹਰ ਦਾ ਜਵਾਬ ਦੇਵਾਂਗਾ।
ਜੀ। ਜੀ।
ਬੜੇ ਪਿਆਰ ਸਤਿਕਾਰ ਨਾਲ ਤੁਸੀਂ ਸਵਾਲ ਕਰ ਰਹੇ ਹੋ, ਮੈਂ ਵੀ ਤੁਹਾਡੇ ਪਿਆਰ ਸਤਿਕਾਰ ਨਾਲ ਹੀ ਜਵਾਬ ਦੇਵਾਂਗਾ।
ਨਹੀਂ, ਮੈਂ ਵੀ ਪਿਆਰ ਸਤਿਕਾਰ ਨਾਲ ਭਾਜੀ, ਬਿਲਕੁਲ ਪਿਆਰ ਸਤਿਕਾਰ ਨਾਲ ਭਾਜੀ।
ਚੱਕਰ ਪਤਾ ਕੀ ਹੈ, ਇਧਰ ਦੇਖੋ, ਤੁਸੀਂ ਪ੍ਰਸ਼ਾਦ ਦੀ ਗੱਲ ਕਰ ਰਹੇ ਹੋ ਨਾ ਭਾਜੀ, ਹਨਾ?
ਜੀ।
ਦੇਖੋ, ਅੱਜ ਸਭ ਤੋਂ ਜ਼ਿਆਦਾ ਕਿਸ ਕਿਹੜੇ ਲੋਕ ਹੈਗੇ ਆ ਜਿਹੜੇ ਪੰਡਤਾਂ ਕੋਲ, ਜਿਹੜੇ ਬਾਬਿਆਂ ਕੋਲ, ਜਿਹੜੇ ਡੇਰਿਆਂ ਤੇ ਜਾ ਕੇ ਇੱਕ ਦੂਸਰੇ ਕੋਲ ਪੁ- ਬਾਬਿਆਂ ਕੋਲ ਪੁੱਛਦੇ ਆ ਕਿ ਬਾਬਾ ਜੀ ਇਹਨੂੰ ਇਹ ਹੋ ਗਿਆ, ਇਹਨੂੰ ਇਹ ਹੋ ਗਿਆ, ਤੇ ਬਾਬਾ ਜੀ ਦਾ ਕੀ ਸਵਾਲ ਹੁੰਦਾ ਅੱਗੇ ਕਿ ਲੋ ਜੀ, ਤੁਹਾਨੂੰ ਫਲਾਣੀ ਜਗ੍ਹਾ ਤੋਂ ਕਿਸੇ ਨੇ ਪ੍ਰਸ਼ਾਦ ਖਵਾਇਆ ਜੀ।
ਹੂੰ। ਜੀ। ਜੀ।
ਕਹਿੰਦੇ ਆ ਕਿ ਨਹੀਂ ਕਹਿੰਦੇ ਬਾਬਾ ਜੀ?
ਅੱਛਾ ਜੀ। ਅੱਛਾ ਅੱਛਾ ਜੀ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ, ਠੀਕ ਹੈ?
ਠੀਕ ਠੀਕ ਹੈ ਜੀ, ਅੱਗੇ ਤੁਸੀਂ ਬੋਲੋ।
ਠੀਕ ਹੈ ਜੀ।
ਜੀ।
ਉਹ ਕਹਿੰਦੇ ਆ ਜੀ ਇਹਦੇ ਜੀਵਨ ਦੇ ਵਿੱਚ ਆਹ ਹੋ ਗਿਆ, ਆਹ ਹੋ ਗਿਆ, ਇਹਨੂੰ ਭਾਜੀ ਕਿਸੇ ਬੰਦੇ ਨੇ ਪ੍ਰਸ਼ਾਦ ਖਵਾਇਆ ਫਲਾਣੀ ਜਗ੍ਹਾ ਤੋਂ।
ਅੱਛਾ ਜੀ।
ਔਰ ਸਾਡੇ ਚਰਚ ਦੇ ਵਿੱਚ ਇਸ ਪ੍ਰਸ਼ਾਦ ਦੀ ਮਨਾਹੀ ਕੀਤੀ ਗਈ ਆ।
ਅੱਛਾ ਜੀ।
ਕ੍ਰਿਸਚਨ ਬੰਦਾ ਹਰ ਧਰਮ ਦਾ ਸਤਿਕਾਰ ਕਰਦਾ ਭਾਜੀ।
ਜੀ, ਮੈਂ ਸਤਿਕਾਰ ਦੀ ਤਾਂ ਗੱਲ ਹੀ ਨਹੀਂ ਕੀਤੀ।
ਦੇਖੋ, ਦੇ ਮੇਰੀ ਗੱਲ ਸੁਣੋ, ਜੇ ਤੁਸੀਂ ਪੱਗ ਬੰਨ੍ਹ ਕੇ ਕਹਿ ਰਹੇ ਹੋ ਵੀ ਪੱਗ ਬੰਨ੍ਹ ਕੇ ਇੱਕ ਬੰਦਾ ਮਤਲਬ ਪ੍ਰਚਾਰ ਕਿਉਂ ਕਰ ਰਿਹਾ, ਹਨਾ?
ਜੀ। ਜੀ।
ਠੀਕ ਹੈ ਜੀ ਭਾਜੀ, ਜਿਹੜੇ ਜਿਹੜੇ ਅੰਗਰੇਜ਼ ਲੋਕ ਹੈਗੇ ਆ, ਠੀਕ ਹੈ, ਜਿਹੜੇ ਅੰਗਰੇਜ਼ ਲੋਕ ਹੈਗੇ ਆ, ਜਦੋਂ ਉਹ ਗੁਰੂ ਘਰ ਆਣ ਕੇ ਆਪਣੇ ਦਮਾਲੇ ਸਜਾਉਂਦੇ ਆ, ਸਿੱਖ ਸਜਦੇ ਆ, ਕਿਸੇ ਕ੍ਰਿਸਚਨ ਬੰਦੇ ਦਾ ਇੱਕ ਵੀ ਬੰਦਾ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਦਿਖਾਓ ਜਿਸ ਬੰਦੇ ਨੇ ਅੱਜ ਤੱਕ ਵਿਰੋਧ ਕੀਤਾ ਹੋਵੇ ਇਸ ਚੀਜ਼ ਦਾ।
ਜੀ। ਜੀ। ਮੈਂ ਕਹਿੰਦਾ ਇਹ ਮੈਂ ਤਾਂ ਮੈਂ ਮੈਂ ਵਿਰੋਧ ਨਹੀਂ ਮੈਂ ਵਿਰੋਧ ਨਹੀਂ ਕਰ ਰਿਹਾ।
ਦੇਖੋ ਜੀ, ਉਹ ਸਾਡੀ ਆਪਣੀ ਪਰਸਨਲ ਭਾਜੀ ਤੁਸੀਂ ਹਾਂਜੀ ਹਾਂਜੀ ਹਾਂਜੀ
ਮੇਰੀ ਤੁਸੀਂ ਇੱਕ ਮਿੰਟ ਮੇਰੀ ਗੱਲ ਦਾ ਇੱਕ ਜਵਾਬ ਸੁਣਿਓ। ਕ੍ਰਿਸਚਨ ਜਦੋਂ ਕੋਈ ਸ- ਜਦੋਂ ਕੋਈ ਅਹ, ਅੰਗਰੇਜ਼ ਦਮਾਲਾ ਸਜਾਉਂਦਾ, ਇਟ ਮੀਨ ਇਹ ਉਹ ਸਿੰਘ ਬਣ ਗਿਆ।
ਹਾਂਜੀ ਨਾ ਨਾ, ਸੀਰੀਅਲ ਨਹੀਂ ਭਾਜੀ, ਤੁਸੀਂ ਵੇਖੋ, ਤੁਸੀਂ ਗੱਲ ਮੰਨ ਕੇ ਤੁਸੀਂ ਗੱਲ- ਮੇਰੀ ਬੇਨਤੀ ਸੁਣੋ ਭਾਜੀ, ਤੁਸੀਂ ਉਦੋਂ ਭਾਜੀ ਆਪਾਂ ਸੋਸ਼ਲ ਮੀਡੀਆ ਵੀ ਵੇਖੋ, ਮੇਰੀ ਗੱਲ ਸੁਣੋ।
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ ਜੀ। ਮੈਂ ਕਹਿੰਦਾ ਅੰਗਰੇਜ਼ ਨੇ ਅੰਮ੍ਰਿਤ ਛਕਿਆ, ਉਹ ਸਿੰਘ ਬਣ ਗਿਆ। ਉਹ ਸਿੰਘ ਬਣਨ ਤੋਂ ਬਾਅਦ ਸੇ ਉਹ ਸਿੰਘ ਬਣਨ ਤੋਂ ਬਾਅਦ ਸ- ਉਹ ਸਿੰਘ ਬਣਨ ਤੋਂ ਬਾਅਦ ਭਾਜੀ ਆਪਣਾ ਸਿੰਘ ਬਣਿਆ ਨਾ, ਫਿਰ ਉਹ ਦਸਤਾਰ ਪਾ ਸਕਦਾ। ਜੇ ਹੁਣ ਭਾਈ ਸਾਹਿਬ ਜਿਹੜੇ ਤੁਹਾਡੇ ਕਵਲਜੀਤ ਸੋਖੋ ਨੇ, ਜੇ ਉਹ ਕ੍ਰਿਸਚਨ ਬਣ ਗਏ ਨੇ ਤੇ ਫਿਰ ਉਹ ਕ੍ਰਿਸਚਨ ਵਿੱਚ ਮੋਡੀਫਾਈਡ ਹੋਣ ਨਾ।
ਹਾਂਜੀ ਭਾਜੀ, ਉਹ ਉਹ ਕ੍ਰਿਸਚਨ ਭਾਜੀ, ਉਹ ਭਾਜੀ ਮੇਰੀ ਬੇਨਤੀ ਸੁਣੋ, ਦੇਖੋ ਮੇਰੀ ਗੱਲ ਸੁਣੋ ਭਾਜੀ, ਇੱਕ ਮਿੰਟ।
ਭਾਜੀ ਪੱਗ ਪਾ ਕੇ ਇਹ ਨਾ ਕਰਨ, ਭ੍ਰਮਤ ਨਾ ਕਰਨ ਨਾ ਵੀ ਸਰਦਾਰ। ਭਾਜੀ ਮੇਰੀ ਗੱਲ ਸੁਣੋ, ਸਾਡੇ ਮੈਂ ਹਿੰਦੂ ਪਰਿਵਾਰ ਤੋਂ ਆ ਭਾਜੀ, ਮੇਰਾ ਨਾਮ ਮਨੋਜ ਹੀਰਾ ਆ, ਤੁਸੀਂ ਗੂਗਲ ਤੇ ਸਰਚ ਮਾਰੋ।
ਮੈਂ ਭਾਜੀ ਤੁਹਾਨੂੰ ਜਾਣਦਾ ਚੰਗੀ ਤਰ੍ਹਾਂ, ਮੈਂ ਤੁਹਾਡੀ ਆਵਾਜ਼ ਤੋਂ ਪਤਾ ਲੱਗ ਗਿਆ ਮੈਨੂੰ ਤੁਸੀਂ ਕੌਣ ਬੋਲ ਰਹੇ ਹੋ।
ਜੀ। ਜੀ। ਭਾ- ਜੀ।
ਪਤਾ ਚੱਕਰ ਕੀ ਹੈ ਭਾਜੀ? ਦੇਖੋ, ਆਪਾਂ ਪਤਾ ਗੱਲ ਕੀ ਆ, ਦੇਖੋ ਜੇ ਤੇ ਉਹ ਪੱਗ ਬੰਨ੍ਹ ਕੇ ਕੋਈ ਮਾੜਾ ਕਰਮ ਕਰ ਰਿਹਾ ਨਾ ਭਾਜੀ, ਤੇ ਤੁਸੀਂ ਪੱਤਰਕਾਰ ਹੈਗੇ ਹੋ, ਤੁਹਾਡਾ ਤੁਹਾਡਾ ਮਤਲਬ ਤੁਹਾਡਾ
ਜੀ। ਮੈਂ ਮਾੜਾ ਕਰਮ ਕਹਿ ਨਹੀਂ ਰਿਹਾ ਭਾਜੀ। ਮੈਂ ਵੀ- ਵੀਰ ਜੀ, ਵੀਰ ਜੀ, ਮੈਂ ਕ੍ਰਿਸਚੀਅਨਿਟੀ ਦੀ ਕੋਈ ਉਂਗਲ ਚੱਕੀ?
ਨਹੀਂ ਨਹੀਂ, ਤੁਸੀਂ ਭਾਜੀ ਕਹਿ ਰਹੇ ਹੋ ਨਾ ਵੀ ਉਹਨਾਂ ਨੂੰ ਪੱਗ ਨਹੀਂ ਬੰਨਣੀ ਚਾਹੀਦੀ। ਇਹ ਵੇਖੋ ਭਾਜੀ, ਉਹਨਾਂ ਦੀ ਪਰਸਨਲ, ਇੱਧਰ ਦੇਖੋ।
ਮੈਂ ਕਹਿ ਰਿਹਾ ਜੀ ਭਾਜੀ, ਪਤਾ ਕੀ ਗੱਲ ਆ, ਇਹ ਭ੍ਰਮਤ ਨਹੀਂ, ਇਹ ਭਾਜੀ ਭ੍ਰਮਤ ਆ, ਇਹ ਭ੍ਰਮਤ ਆ। ਦੇਖੋ, ਜੇ ਹੁਣ ਗੁਰਦੁਆਰਾ ਜਿਹੜਾ ਬੰਦਾ ਮੁਸਲਮਾਨ ਆ, ਆਪਣੀ ਰਹਿਤ ਵਿੱਚ ਰਹਿੰਦਾ, ਟੋਪੀ ਪਾ ਕੇ ਪਤਾ ਲੱਗਦਾ। ਹੁਣ ਅਸੀਂ ਕਿੱਦਾਂ, ਹੁਣ ਸਾਹਮਣੇ ਮੇਰੀ ਗੱਲ ਹੀ ਸੁਣੋ, ਇਹ ਤਾਂ ਇੱਕ ਛਲਾਵਾ ਹੋ ਗਿਆ ਨਾ।
ਹਾਂਜੀ
ਜੇ ਉਹਨਾਂ ਨੇ ਕ੍ਰਿਸਚੀਅਨਿਟੀ ਜੇ ਉਹਨਾਂ ਨੇ ਕ੍ਰਿਸਚੀਅਨਿਟੀ ਭਾਜੀ ਜੇ ਉਹਨਾਂ ਨੇ
ਭਾਜੀ ਦੇਖੋ, ਇਹ ਤੇ ਭਾਜੀ ਆਪਣੀ ਸੋਚ ਦੀ ਗੱਲ ਹੈ ਨਾ। ਉਹ ਇਸ ਮੇਰੀ ਬੇਨਤੀ ਸੁਣੋ, ਉਹ ਭਾਜੀ ਪੱਗ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਨਹੀਂ ਬੰਨ੍ਹਦਾ ਭਾਜੀ, ਨਾ ਹੀ ਉਹ ਪੱਗ ਬੰਨ੍ਹ ਕੇ ਪ੍ਰਚਾਰ ਕਰਕੇ ਕਿਸੇ ਨੂੰ ਠੇਸ ਪਹੁੰਚਾਉਂਦਾ।
ਭਾਜੀ ਮੈਂ ਤਾਂ
ਉਹਦਾ ਕੋਈ, ਤੁਸੀਂ ਆਪਣੇ ਆਪ ਸਮਝੀ ਜਾ ਰਹੇ ਹੋ, ਉਹ ਇੱਕ ਅਲੱਗ ਗੱਲ ਹੈਗੀ ਆ ਭਾਜੀ, ਉਹਦਾ ਇਹੋ ਜਿਹਾ ਕੋਈ ਮਤਲਬ ਨਹੀਂ ਹੈਗਾ ਭਾਜੀ।
ਭਾਜੀ ਭਾਜੀ ਤੇਜ਼ ਨਹੀਂ ਨਹੀਂ ਵੀਰ ਜੀ, ਭਾਜੀ ਮੇਰੇ ਵੀਰ ਜੀ, ਗੱਲ ਏਦਾਂ ਹੁੰਦੀ ਆ।
ਹਾਂਜੀ ਹਾਂਜੀ
ਮੈਂ ਕਹਿੰਦਾ ਜੀ ਭਾਜੀ ਨੂੰ ਸਮਝ ਲਓ ਕ੍ਰਿਸ ਗੁਰੂ ਸਾਰੇ ਗੁਰੂ ਇੱਕ ਪੀਰ ਨੇ, ਗੁਰੂ ਪੀਰ ਇੱਕ ਨੇ।
ਮੇਰੀ ਬੇ ਭਾਜੀ ਜੇ ਗੁਰੂ ਪੀਰ ਇੱਕ ਹੈਗੇ ਆ, ਮੇਰੀ ਬੇਨਤੀ ਸੁਣੋ, ਮੈਂ
ਉਹਨਾਂ ਨੂੰ ਕ੍ਰਿ- ਉਹਨਾਂ ਨੂੰ ਉਹਨਾਂ ਨੂੰ ਮੇਰੀ ਗੱਲ ਤਾਂ ਸੁਣ ਲਓ, ਉਹਨਾਂ ਨੂੰ ਜੀਸਸ ਉਹਨਾਂ ਨੂੰ ਜੀਸਸ ਨਾਲ ਪਿਆਰ ਹੋ ਗਿਆ। ਪਰ ਭਾਜੀ ਜੀ
ਭਾਜੀ ਤੁਸੀਂ ਕਹਿ ਰਹੇ ਹੋ ਗੁਰੂ ਪੀਰ ਇੱਕ ਹੈਗੇ ਆ ਨਾ, ਹਨਾ? ਫਿਰ ਭਾਜੀ ਜੇ ਗੁਰੂ ਪੀਰ ਇੱਕ ਹੀ ਹੈਗੇ ਤੇ ਫਿਰ ਕ੍ਰਿਸਚਨਾਂ ਨੂੰ ਕਾਹਲੀ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ?
ਭਾਜੀ, ਮੈਂ ਤਾਂ ਤੰਗ ਪਰੇਸ਼ਾਨ ਵਾਲੀ ਗੱਲ ਹੀ ਨਹੀਂ ਕੀਤੀ ਭਾਜੀ। ਤੁਹਾ- ਮੇਰੀ ਮੈਂ ਇਹ ਕਹਿਣਾ ਆ ਭਾਜੀ, ਮੈਂ ਵਿਰੋਧ ਕਰਦਾ ਰਿਹਾ, ਮੈਂ ਵਿਰੋਧ ਕਰਦਾ ਰਿਹਾ।
ਨਹੀਂ ਨਹੀਂ, ਪਰ ਕੀਤਾ ਜਾਂਦਾ ਵਾ ਕਿ ਨਹੀਂ ਕੀਤਾ ਜਾਂਦਾ, ਇਹ ਦੇਖੋ ਤੁਸੀਂ। ਮੈਂ ਮੈਂ ਜਿਹੜੀ ਗੱਲ ਉਹੀ ਮੈਂ ਫਿਰ ਭਾਜੀ ਫਿਰ ਆਪਾਂ ਇਹ ਲਫ਼ਜ਼ ਨਾ ਯੂਜ਼ ਕਰੀਏ ਕਿ ਪ੍ਰਮਾਤਮਾ ਇੱਕ ਹੈਗਾ। ਜੇ ਪ੍ਰਮਾਤਮਾ ਇੱਕ ਹੋਵੇ ਤੇ ਫਿਰ ਸਾਡੀ ਸੋਚ ਵੀ ਭਾਜੀ ਇੱਕ ਹੀ ਹੋਣੀ ਚਾਹੀਦੀ ਹੈ, ਮਤਭੇਦ ਵਾਲੀ ਸੋਚ ਨਹੀਂ ਹੋਣੀ ਚਾਹੀਦੀ।
ਭਾਜੀ ਨਹੀਂ, ਮਤ ਮਤਭੇਦ ਨਹੀਂ ਭਾਜੀ, ਮੇਰੀ ਇੱਕ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਵੇਖੋ ਜੇ ਵੇਖੋ, ਮੇਰੀ ਬੇਨਤੀ ਸੁਣੋ ਭਾਜੀ, ਮੇਰੀ ਬੇ ਤੁਸੀਂ ਪੱਤਰਕਾਰ ਹੋ ਨਾ ਭਾਜੀ, ਮੇਰੀ ਬੇਨਤੀ ਸੁਣਿਓ ਭਾਜੀ, ਮੇਰੀ ਬੇਨਤੀ ਸੁਣੋਗੇ ਭਾਜੀ?
ਜੇ ਅੱਛਾ, ਜਦੋਂ ਹੁਣ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਦਾ ਪ- ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਪ੍ਰਵਾਨ ਕਰਾਈ, ਤੁਸੀਂ ਨਹੀਂ ਕੀਤੀ।
ਮੇਰੀ ਬੇਨਤੀ ਸੁਣੋਗੇ ਭਾਜੀ?
ਜੀ।
ਦੇਖੋ ਅੱਜ ਤੁਸੀਂ ਜੇ ਤੁਸੀਂ ਪੱਤਰਕਾਰ ਹੋ ਨਾ, ਤੁਹਾਡੇ ਕੋਲ ਸਾਰਾ ਸਰਵੇ ਹੁੰਦਾ ਵਾ।
ਜੀ।
ਅੱਜ ਪੰਜਾਬ ਦੇ ਵਿੱਚ ਤੁਸੀਂ ਮੈਨੂੰ ਬਿਲਕੁਲ ਸੱਚਾਈ ਬੋਲੋ, ਠੀਕ ਹੈ, ਜਿਹੜੀ ਸੱਚਾਈ ਉਹ ਬੋਲੋ।
ਜੀ।
ਅੱਜ ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਲੋਕ ਪੱਗ ਬੰਨ੍ਹ ਕੇ ਨਸ਼ਾ ਵੇਚ ਰਹੇ?
ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਐਗਰੀ, ਮੇਰੀ ਗੱਲ ਨੂੰ ਤੁਸੀਂ ਐਗਰੀ ਨਹੀਂ ਕਰ ਰਹੇ।
ਮੇਰੀ ਭਾਜੀ ਫਿਰ ਤੁਸੀਂ ਐਗਰੀ, ਜੇ ਤੁਸੀਂ ਮੇਰੇ ਨਾਲ ਐਗਰੀ ਹੋਵੋ ਤੇ ਭਾਜੀ ਤੁਸੀਂ ਤੇ ਫੋਨ ਕੱਟ ਦੇਣਾ ਸੀ ਵੀ ਠੀਕ ਆ ਵੀਰੇ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਸੇਵਾ ਭਾਵਨਾ ਕਰਨੀ ਆਪਣੀ ਸੇਵਾ ਭਾਵਨਾ ਕਰੋ ਭਾਜੀ।
ਮੇਰੀ ਗੱਲ ਤੁਹਾ ਪਿੱਛੇ ਜੇ ਭਾ- ਭਾਜੀ ਨਹੀਂ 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 ਭਾਜੀ, ਨਹੀਂ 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 ਭਾਜੀ, ਨਹੀਂ, ਮੇਰੀ ਗੱਲ ਸੁਣੋ।
ਵੇਖੋ ਭਾਜੀ ਜੇ ਆਪਾਂ ਵੇਖੋ, ਮੇਰੀ ਬੇਨਤੀ ਸੁਣੋ ਭਾਜੀ, ਇੱਧਰ ਦੇਖੋ
ਪਿੱਛੇ ਕ੍ਰਿਸ਼ਨਾ ਦੇ ਉੱਤੇ ਤਸੱਦਦ ਹੋਇਆ। ਤਾਂ ਪਹਿ- ਪਹਿਲੇ ਪਹਿਲਾਂ ਮੇਰੀ ਗੱਲ ਸੁਣੋ, ਕ੍ਰਿਸ਼ਨਾ ਤੇ ਤਸੱਦਦ ਹੋਇਆ, ਮੈਂ ਉਹਨਾਂ ਦੇ ਹੱਕ 'ਚ ਬੋਲਿਆ ਵੀ ਹਰ ਇੱਕ ਨੂੰ ਆਪਣਾ ਧਰਮ ਮੰਨਣ ਦਾ।
ਭਾਜੀ, ਤੁਹਾਡਾ ਤੁਸੀਂ ਹੱਕ 'ਚ ਬੋਲੇ ਹੋ ਤੇ ਰੱਬ ਤੁਹਾਨੂੰ ਭਾਜੀ ਹੋਰ ਉੱਚੀ ਉਚਾਈ 'ਚ ਲੈ ਕੇ ਜਾਵੇ, ਤੁਹਾਨੂੰ ਹੋਰ ਬਲੈਸ ਕਰੇ।
ਹਾਂਜੀ। ਨਹੀਂ ਵੀਰ ਜੀ, ਮੇਰਾ ਮੈਂ ਕਹਿੰਦਾ ਜੀ
ਅਸੀਂ ਤੁਹਾਡੇ ਵਾਸਤੇ ਇਹੀ ਦੁਆ ਕਰਾਂਗੇ। ਬਾਕੀ ਜਿਹੜੀ ਗੱਲ ਤੁਸੀਂ ਪੱਗ ਦੀ ਕਰ ਰਹੇ ਹੋ ਨਾ ਭਾਜੀ, ਵੇਖੋ ਦੇਖੋ ਜੇ ਤੁਸੀਂ ਪੱਗ ਨੂੰ ਮਤਲਬ ਇੰਨਾ ਪਿਆਰ ਕਰਦੇ ਹੋ ਨਾ, ਪਿਆਰ ਕਰਨਾ ਵੀ ਚਾਹੀਦਾ ਹੈਗਾ ਵਾ, ਕਿਉਂਕਿ ਸਾਡੇ ਸਿਰ ਦਾ ਤਾਜ ਹੈਗਾ ਉਹ, ਠੀਕ ਹੈ ਜੀ।
ਹੂੰ ਹੂੰ ਜੀ। ਜੀ ਬਿਲਕੁਲ ਜੀ।
ਵੇਖੋ ਜੇ ਤੁਸੀਂ ਮਤਲਬ ਦਰਬਾਰ ਸਾਹਿਬ ਹੁਣ ਇੰਨੀ ਦੁਨੀਆ ਆਉਂਦੀ ਆ ਹਨਾ, ਤੇ ਆਪਾਂ ਮਤਲਬ ਉਹਨਾਂ ਨੂੰ ਕਿਉਂ ਨਹੀਂ ਕਹਿੰਦਾ ਕਿ ਭਾਜੀ ਪੱਗ ਬੰਨ੍ਹ ਕੇ ਫੇਰ ਹੀ ਅੰਦਰ ਆਇਓ, ਪੱਗ ਤੋਂ ਬਿਨਾਂ ਅੰਦਰ ਕੋਈ ਨਾ ਆਵੇ।
ਜੀ। ਭਾਜੀ ਭਾਜੀ ਦਰਬਾਰ ਸਾਹਿਬ ਜਿਹੜਾ ਵੀ ਜਾਂਦਾ ਆਟੋਮੈਟਿਕਲੀ ਸਿਰ ਦੇ ਉੱਤੇ ਰੁਮਾਲਾ ਜਾਂ ਕਿਸੇ ਚੀਜ਼ ਨੂੰ ਸਜਾਉਂਦਾ।
ਭਾਜੀ ਰੁਮਾਲ 'ਚ ਤੇ ਪੱਗ 'ਚ ਤੇ ਫਿਰ ਫਰਕ ਹੋ ਗਿਆ ਭਾਜੀ ਨਾ।
ਭਾਜੀ ਮੇਰੀ ਗੱਲ ਹੀ ਉੱਥੇ ਉਹੀ ਤਾਂ ਤੁਹਾਨੂੰ ਮੈਂ ਸਮਝਾਉਣਾ ਚਾਹੁੰਦਾ ਵੀ ਜਿਹੜੇ ਸਰਦਾਰ ਆ ਉਹ ਪੱਗ ਬੰਨ੍ਹ ਕੇ ਜਾਂਦੇ ਆ, ਜਿਹੜੇ ਹਿੰਦੂ ਆ, ਪਹਿਲਾਂ ਮੇਰੀ ਗੱਲ ਸੁਣੋ, ਜਿਹੜੇ ਹਿੰਦੂ ਆ ਉਹ ਧਰਮ ਦੀ ਇੱਜ਼ਤ ਲਈ ਨਾਲ ਹੀ ਸਿਰ ਦੇ ਉੱਤੇ ਰੁਮਾਲਾ ਬੰਨ੍ਹ ਲੈਂਦੇ ਆ।
ਹਾਂਜੀ ਭਾਜੀ, ਹਾਂਜੀ
ਹਿੰਦੂ ਦੇ ਹੱਥ ਵਿੱਚ ਮੌਲੀ ਤੇ ਸਿਰ ਤੇ ਤਿਲਕ, ਉਹਦੇ ਮੱਥੇ ਤੇ ਤਿਲਕ ਲੱਗਣ ਦੀ ਪਛਾਣ ਹਿੰਦੂ ਆ। ਮੈਂ ਕਹਿੰਦਾ ਭਾਈ ਸਾਹਿਬ, ਨਹੀਂ ਨਹੀਂ ਭਾਜੀ, ਭਾਈ ਸਾਹਿਬ ਨੇ ਜੇ ਕ੍ਰਿਸਚੀਅਨਿਟੀ ਅਪਣਾਈ ਹੈ ਤਾਂ ਮੋਸਟ welcome ਆ, ਬਹੁਤ ਸਾਰਾ ਉਹਨਾਂ ਨੂੰ ਧੰਨਵਾਦ ਆ ਕਿ ਉਹਨਾਂ ਦੇ ਪ- ਪ੍ਰਭੂ ਜੀਸਸ ਦਾ ਉਹਨਾਂ ਦੇ ਦਿਲ 'ਚ ਪਿਆਰ ਉਮੜਿਆ, ਪਰ ਉਹਨੂੰ ਭ੍ਰਮਿਤ ਨਹੀਂ ਕਰਨਾ ਚਾਹੀਦਾ।
ਭਾਜੀ ਉਹ ਇੱਕ ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਜਾਂ ਤਾਂ ਪੱਗ ਦਾ ਪੱਗ ਦਾ ਸਰੂਪ, ਕਿਉਂਕਿ ਪੱਗ ਭਾਜੀ, ਮੈਂ ਹਿੰਦੂ ਮੈਂ ਹਿੰ- ਹਿੰਦੂ ਪਰਿਵਾਰ ਤੋਂ ਆ।
ਹਾਂਜੀ
ਪੱਗ ਪੱਗ ਦਾ ਮੁੱਲ ਨ- ਮੇਰੇ ਪਰਿਵਾਰ ਦਾ, ਮੇਰੇ ਦਾਦੇ ਪੜਦਾਦਿਆਂ ਤੋਂ ਲੈ ਕੇ ਮੇਰੇ ਅੱਗੇ ਤੋਂ ਸੱਤ ਦਸ ਪੀੜ੍ਹੀਆਂ ਤੱਕ ਵੀ ਕੋਈ ਵੀ ਪੱਗ ਦਾ ਮੁੱਲ ਨਹੀਂ ਦੇ ਸਕਦਾ। ਪੱਗ ਕੁਰਬਾਨੀਆਂ ਨਾਲ ਪੱਗ ਕੁਰਬਾਨੀਆਂ ਨਾਲ ਮਿਲੀ ਹੈ।
ਭਾਜੀ ਮੈਂ ਤੇ ਤੁਹਾਨੂੰ ਪਹਿਲਾਂ ਦੱਸ ਦਿੱਤਾ ਵਾ ਵੀ ਇਹ ਭਾਜੀ ਸਾਡੇ ਸਿਰ ਦਾ ਤਾਜ ਹੈ। ਮੈਂ ਤੇ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿਣ ਡਿਆ ਭਾਜੀ, ਮੈਂ ਤੁਹਾਡੇ ਸਿਰ ਦਾ ਜਾਂ ਕਿਸੇ ਸਿੱਖ ਦੇ ਸਿਰ ਦਾ ਤਾਜ ਨਹੀਂ ਕਹਿਣ ਡਿਆ, ਮੈਂ ਸਭਨਾਂ ਦੇ ਸਿਰ ਦੀ ਗੱਲ ਕਰਨ ਡਿਆ।
ਹਾਂਜੀ। ਜੀ ਭਾਜੀ, ਪਰ ਭ੍ਰਮਿਤ ਨਹੀਂ ਭਾਜੀ, ਪਰ ਭ੍ਰਮਿਤ ਨਹੀਂ ਕਰਨਾ ਚਾਹੀਦਾ।
ਅੱਜ ਭਾਜੀ ਮੇਰਾ ਬਾਪ ਆ, ਮੇਰੀ ਬੇਨਤੀ ਸੁਣੋ, ਮੇਰਾ ਪਿਓ ਵਾ ਭਾਜੀ, ਉਹ ਸਿਰ ਤੋਂ ਉਹਦੇ ਸਿਰ ਸਿਰ ਤੋਂ ਸਿਰ ਤੋਂ ਉਹਨੇ ਕਟਿੰਗ ਕਰਵਾ ਕੇ ਰੱਖੀ ਆ, ਪਰ ਉਹ ਉਹ ਜਦੋਂ ਮੇਰਾ ਗੁੱਡ ਨੇਮ ਭਾਜੀ ਜੌਨ, ਜਦੋਂ ਹਾਂਜੀ ਪਹਿਲਾਂ ਵੀ ਜੌਨ ਹੀ ਤੇ ਹੁਣ ਵੀ ਜੌਨ ਹੀ ਆ ਭਾਜੀ।
ਭਾਈ ਸਾਹਿਬ ਜੇ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ। ਤੁਹਾਡਾ ਗੁੱਡ ਨੇਮ ਭਾਜੀ ਕੀ ਹੈ? ਭਾਜੀ ਤੁਹਾਡਾ ਗੁੱਡ ਨੇਮ ਕੀ ਹੈ? ਜੋਨ। ਪਹਿਲਾਂ ਕੀ ਸੀਗਾ ਤੁਹਾਡਾ ਨਾਮ? ਜੀ ਭਾਜੀ, ਤੁਸੀਂ ਕ੍ਰਿਸਚੀਅਨਿਟੀ ਤੋਂ ਬਿਲੋਂਗ ਕਰਦੇ ਹੋ, ਤੁਹਾਡਾ ਨਾਮ ਜੋਨ ਆ, ਇਹ ਤੋਂ ਸਾਫ਼ ਪਤਾ ਲੱਗ ਗਿਆ ਤੁਸੀਂ ਕ੍ਰਿਸਚਨ ਹੋ।
ਠੀਕ ਹੈ? ਜੇ ਹੁਣ ਮੈਂ ਆਪਣਾ ਨਾਮ ਮਨੋਜ ਮਨੋ- ਮਨੋਜ ਮਸੀਹ ਰੱਖਾਂਗਾ, ਇੱਕ ਮਿੰਟ, ਇੱਕ ਮਿੰਟ।
ਹਾਂਜੀ ਹਾਂਜੀ ਭਾਜੀ, ਪਤਾ ਕੀ, ਪਲੀਜ਼ ਇਸ ਚੀਜ਼ ਦੇ ਨਾਲ ਤੁਸੀਂ ਇਸ ਚੀਜ਼ ਦੇ ਨਾਲ ਤੁਸੀਂ ਕੰਪਰੋਮਾਈਜ਼ ਕਰੋ ਕਿ ਜਿਹੜਾ ਕ੍ਰਿਸਚਨ ਹੈਗਾ ਵਾ, ਇਹ ਧਰਮ ਨਹੀਂ ਹੈਗਾ ਭਾਜੀ।
ਨਹੀਂ, ਕੰਪਰੋਮਾਈਜ਼ ਨਹੀਂ ਭਾਜੀ, ਮੈਂ ਕਹਿੰਦਾ ਮੈਂ ਕਹਿ
ਇਸ ਚੀਜ਼ ਇਹਨੂੰ ਕ੍ਰਿਸਚਨ ਨੂੰ ਧਰਮ ਦੇ ਨਾਲ ਨਾ ਗਿਣੋ।
ਜੀ।
ਜੇ ਵਾਕਿਆ ਇਹ ਧਰਮ ਹੁੰਦਾ ਨਾ ਭਾਜੀ, ਤੇ ਆਪਾਂ ਵੀ ਮਤਲਬ ਇੱਥੇ ਹਰ ਜਗ੍ਹਾ ਤੇ ਲੜਾਈਆਂ ਝਗੜੇ, ਕਦੀ ਨਾ ਲੋਕਾਂ ਨੂੰ ਵੇਖਿਆ ਦੰਗੇ ਫਸਾਦ ਕਰਦੇ ਆ, ਜਾਂ ਕਿਸੇ ਦੇ ਉੱਪਰ ਐਲੀਗੇਸ਼ਨ ਲਾਉਂਦੇ ਆ, ਜਾਂ ਕਿਸੇ ਦੇ ਰੰਗ 'ਚ ਭੰਗ ਪਾਉਂਦੇ ਆ।
ਜੀ। ਮੈਂ ਭਾਜੀ ਜੀ।
ਕੋਈ ਅੱਜ ਹੀ ਮੇਰੀ ਬੇਨਤੀ ਸੁਣੋ ਭਾਜੀ, ਸਿੱਖ ਭਾਵੇਂ ਮੰਦਿਰ ਜਾਵੇ, ਭਾਵੇਂ ਗੁਰਦੁਆਰੇ ਜਾਵੇ, ਭਾਵੇਂ ਉਹ ਚਰਚ ਜਾਵੇ, ਉਹਨੂੰ ਕੋਈ ਪ੍ਰੋਬਲਮ ਨਹੀਂ।
ਜੀ। ਜੀ।
ਕ੍ਰਿਸਚਨ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ, ਤੇ ਬਾਕੀ ਲੋਕਾਂ ਨੂੰ ਕਿਉਂ ਪ੍ਰੋਬਲਮ ਆ ਗਈ?
ਜੀ।
ਇਹ ਨਹੀਂ ਸਮਝ ਆਉਂਦੀ ਨਾ ਭਾਜੀ ਅਜੇ ਤੱਕ ਗੱਲ।
ਭਾਜੀ ਭਾਜੀ ਮੈਂ ਤਾਂ ਭਾਜੀ ਭਾਜੀ ਮੈਂ ਚਰਚ ਵਿੱਚ ਜਾ ਕੇ ਵੀ ਮੱਥਾ ਟੇਕਦਾ ਆ, ਮੈਂ ਗੁਰਦੁਆਰੇ ਵੀ ਜਾਂਦਾ, ਮੈਂ ਮੰਦਿਰ ਵੀ ਜਾਂਦਾ।
ਤੁਸੀਂ ਵੀ ਹਿੰਦੁਸਤਾਨ ਦੇ ਵਸਨੀਕ ਹੋ, ਅਸੀਂ ਵੀ ਹਿੰਦੁਸਤਾਨ ਹਿੰਦੂ। ਭਾਜੀ
ਮੇਰੀ ਗੱਲ ਇੱਕ ਤਾਂ ਮੇਰੀ ਗੱਲ ਇੱਕ ਆ ਭਾ- ਭਾਜੀ ਇੱਕ ਗੱਲ ਸੁਣੋ।
ਭਾਜੀ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਅੱਗੇ ਕਿਹਾ ਵਾ ਕਿ ਜਦੋਂ ਆਪਾਂ ਗੁਰੂ ਦਾ ਬਾਣਾ ਪਾਉਂਦੇ ਆ ਨਾ ਭਾਜੀ, ਉੱਥੇ ਪੰਜ ਪਿਆਰਿਆਂ ਵੱਲੋਂ ਕੁਝ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਵਾ ਕਿ ਲੋ ਜੀ, ਤੁਸੀਂ ਗੁਰੂ ਦਾ ਗੁਰੂ ਪਹਿਲਾਂ ਤੁਸੀਂ ਮਤਲਬ ਨਾਂ ਦੇ ਸਿੱਖ ਹੀ, ਹੁਣ ਤੁਸੀਂ ਮਤਲਬ ਸਰੀਰਕ ਪੱਖੋਂ ਵੀ ਤੇ ਆਪਣੇ ਪਹਿਰਾਵੇ ਪੱਖੋਂ ਵੀ ਸਿੱਖ ਬਣ ਗਏ ਜੇ, ਤੇ ਇਹਨਾਂ ਚੀਜ਼ਾਂ ਦਾ ਤੁਹਾਨੂੰ ਖਿਆਲ ਰੱਖਣਾ ਪੈਣਾ ਜੀ।
ਜੀ। ਜੀ। ਮੈਂ ਵੀ ਤਾਂ ਉਹੀ ਕਹਿਣਾ ਭਾਜੀ, ਜੇ ਕ੍ਰਿਸਚਨ ਬਣੇ ਆ, ਭਾਜੀ ਮੈਂ ਉਹੀ ਕਹਿਣਾ, ਜੇ ਉਹਨੂੰ ਕ੍ਰਿਸਚਨ ਬਣੇ ਨੇ, ਕ੍ਰਿਸਚਨ ਦੇ ਵਿੱਚ ਉਹ ਪਾਸਟਰ ਨੇ, ਜੇ ਉਹ ਪਾਸਟਰ ਬਣੇ ਆ ਤੇ ਫਿਰ ਕ੍ਰਿਸਚੀਅਨਿਟੀ ਦਾ ਪਹਿਰਾਵਾ ਪਹਿਨਣ ਨਾ, ਭ੍ਰਮਿਤ ਨਾ ਕਰਨ।
ਹਾਂਜੀ,
ਜਿੱਦਾਂ ਸਿੱਖ ਬਣਨ ਤੋਂ ਬਾਅਦ ਜਦੋਂ ਅੰ- ਅੰਮ੍ਰਿਤ ਛਕਦਾ ਹੈ, ਤੁਸੀਂ ਆਪ ਹੀ ਕਹਿ ਰਹੇ ਹੋ ਵੀ ਉਹ ਸਰੀਰਕ ਪੱਖੋਂ ਵੀ ਸਿੱਖ ਬਣ ਗਿਆ ਤੇ ਮਨ ਵੱਲੋਂ ਵੀ। ਜੇ ਹੁਣ ਉਹ ਪਾਸਟਰ ਸਾਹਿਬ ਸਰੀਰਕ ਵੱਲੋਂ ਤਾਂ ਮਨ ਵੱਲੋਂ ਵੀ ਕ੍ਰਿਸਚਨ ਬਣ ਗਏ ਨੇ, ਤੇ ਫਿਰ ਪਹਿਰਾਵਾ ਵੀ ਕ੍ਰਿਸਚਨ ਵਾਲਾ ਪਾਉਣ ਨਾ।
ਮੈਂ ਭਾਜੀ ਹੁਣ ਇੱਕੋ ਗੱਲ ਤੇ ਆਪਾਂ ਇੱਕੋ ਇਹੋ ਤੁਹਾਨੂੰ ਜਿਹੜੀ ਗੱਲ ਮੈਂ ਕਹਿਣਾ ਤੁਹਾਨੂੰ, ਤੁਸੀਂ ਮੇਰੀ ਗੱਲ ਦੀ ਗੱਲ ਦਾ ਮਤਲਬ ਜਵਾਬ ਨਹੀਂ ਦੇ ਰਹੇ ਜੀ। ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਉਹ ਤੁਹਾਨੂੰ ਸਮਝ ਨਹੀਂ ਲੱਗਣ ਦੀ ਤੇ ਮੇਰਾ ਹੁਣ ਭਾਜੀ ਇਹ 'ਚ ਕੋਈ ਕਸੂਰ ਨਹੀਂ।
ਜੀ। ਮੈਂ ਤੁਹਾਡੀ ਗੱਲ ਦਾ ਹੀ ਜਵਾਬ ਦੇ ਰਿਹਾ ਭਾਜੀ।
ਪਤਾ ਕੀ ਭਾਜੀ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵਾ ਕਿ ਇਹ ਇੱਕ ਭਾਜੀ ਸਾਡੀ ਸਰੀਰ ਸਰੀਰਕ ਸਜਾਵਟ ਆ ਭਾਜੀ ਇੱਕ, ਠੀਕ ਹੈ?
ਜੀ। ਜੀ।
ਇਹ ਸਰੀਰਕ ਸਜਾਵਟ ਹੈਗੀ ਆ, ਇਹਨੂੰ ਤੁਸੀਂ ਪਲੀਜ਼ ਇੰਨਾ ਸੀਰੀਅਸ ਨਾ ਲਵੋ, ਨਾ ਇਹਦਾ ਕੋਈ ਏਡਾ ਵੱਡਾ ਇਸ਼ੂ ਬਣਾਓ। ਇੱਕ ਬੰਦਾ ਆਪਣੀ ਪਰਸਨੈਲਿਟੀ ਕਰਕੇ ਭਾਜੀ ਪੱਗ ਬੰਨ੍ਹਦਾ ਵਾ, ਕੋਈ ਬੰਦਾ ਆਪਣੇ ਵੇਖੋ ਜਿਹੜਾ ਜਿਸ ਪੱਗ ਦੀ ਭਾਜੀ ਜਿਸ ਭਾਜੀ ਜਿਸ ਪੱਗ ਦੀ ਤੁਸੀਂ
ਹਾਂਜੀ। <laughs> ਭਾਜੀ ਭਾਜੀ ਤੁਹਾਡੇ ਲਈ ਪਰਸਨੈਲਿਟੀ ਤੁਹਾਡੇ ਲਈ ਪਰਸਨੈਲਿਟੀ ਹੋ ਸਕਦੀ ਹੈ, ਪਰ ਮੇਰੇ ਲਈ ਮੇਰੇ ਲਈ ਮੇਰੇ ਲਈ ਪੱਗ ਮੇਰੇ ਉਹ ਦਸ਼ਮ ਪਿਤਾ ਦੀ ਦਿੱਤੀ ਹੋਈ ਹੈ। ਬੇਸ਼ੱਕ ਮੈਂ ਹਿੰਦੂ ਸਮਾਜ ਤੋਂ ਆ, ਪਰ ਜਿਨ੍ਹਾਂ ਨੇ ਸਾਡੀਆਂ ਸਾਡੇ ਵਾਲੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਮੈਂ ਉਹ ਦਸ਼ਮ ਪਿਤਾ ਦਾ ਮਾਣ ਮੰਨਦਾ ਆ। ਤੁਹਾਡੇ ਲਈ ਹੋ ਸਕਦੀ ਹੈ ਪੱਗ ਇੱਕ ਇੱਕ ਸਾਧਨ, ਇੱਕ ਸਰੀਰਕ ਸਾਧਨ, ਪਰ ਮੈਂ ਉਹਨੂੰ ਮੰਨਦਾ। ਮੈਂ ਕ੍ਰਿਸਚੀਅਨਿਟੀ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਮੈਨੂੰ ਮੈਂ ਕਹਿੰਦਾ ਜੇ ਮੇਰਾ ਮੁੰਡਾ ਵੀ ਕੱਲ ਨੂੰ ਕਿਸੇ ਧਰਮ ਨੂੰ ਮੰਨਦਾ, ਉਹਨੂੰ ਖੁੱਲ੍ਹਾ ਹੱਕ ਆ।
ਮੈਂ ਭਾਜੀ ਤੁਹਾਨੂੰ ਉਹੀ ਗੱਲ ਕਹਿੰਦਾ ਪਿਆ ਵਾਂ, ਦੇਖੋ
ਪਰ ਜੇ ਦੇਖੋ, ਪਰ ਉਸ ਧਰਮ ਦਾ ਪਹਿਰਾਵਾ ਵੀ ਹੋਣਾ ਚਾਹੀਦਾ, ਭ੍ਰਮਿਤ ਨਹੀਂ ਹੋਣਾ ਚਾਹੀਦਾ।
ਠੀਕ ਹੈ ਭਾਜੀ, ਕੋਈ ਗੱਲ ਨਹੀਂ, ਆਪਾਂ ਪਾਸਟਰ ਜੀ ਨੂੰ ਕਹਿ ਕੇ ਨਾ ਭਾਜੀ, ਤੇ ਵੇਖੋ ਭਾਜੀ, ਮੈਂ ਤੇ ਕਹਿਣਾ ਉਹ ਸਤਿਕਾਰ ਕਰਦੇ ਪੱਗ ਦਾ, ਤਦ ਪੱਗ ਬੰਨੀ ਉਹਨਾਂ ਨੇ, ਪਰ ਤੁਸੀਂ ਕਹਿ ਰਹੇ ਹੋ ਵੀ ਉਹ ਪੱਗ ਲਾਹ ਦੇਣ, ਹਨਾ?
ਜੀ। ਨਹੀਂ ਨਹੀਂ ਭਾਜੀ, ਏਦਾਂ ਜੀ, ਉਹ ਪੂਰੀ ਤਰ੍ਹਾਂ ਆਪਣੀ ਕ੍ਰਿਸਚੀਅਨਿਟੀ ਚ ਆਣ, ਤਾਂ ਕਿ ਭਗਵਾਨ ਜੀਸਸ ਦੇ ਪ੍ਰਭੂ ਦੇ ਰੂਪ ਦੇ ਵਿੱਚ ਲੋਕੀ ਪਤਾ ਲੱਗਣ ਵੀ ਇਹ ਕ੍ਰਿਸਚਨ ਨੇ।
ਤੇ ਉਹਦੇ ਵਿੱਚ ਤੁਸੀਂ ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ ਹੈ ਜੀ, ਕੋਈ ਗੱਲ ਨੀ ਭਾਜੀ। ਤੁਸੀਂ ਮਤਲਬ ਮੈਂ ਤੁਹਾਡੇ ਨਾਲ ਫੇਰ ਉਹ ਗੱਲ ਬਹਿਸਣ ਵਾਲੀ ਗੱਲ ਹੋ ਜਾਂਦੀ ਹੈਗੀ ਹੈ। ਨਹੀਂ ਐਵੇਂ ਮਤਲਬ ਇਹ ਨਾ ਇਹ ਭਾਜੀ ਸਾਡੀ ਸਰੀਰਕ ਪਰਸਨੈਲਿਟੀ ਵਾਸਤੇ ਆਪਾਂ ਇਹ ਸਭ ਕੁਝ ਕਰਦੇ ਆ।
ਮੇ- ਨਹੀਂ ਭਾਜੀ, ਮੇਰੀ ਬੇਨਤੀ ਆ, ਅਸੀਂ ਅਸੀਂ ਉਸ ਪ੍ਰਭੂ ਨੂੰ ਪਾਉਣ ਲਈ, ਅਸੀਂ ਉਸ ਪ੍ਰਭੂ, ਅਸੀਂ ਉਹ ਵਾਹਿਗੁਰੂ, ਅਸੀਂ ਉਹ ਰਾਮ ਜੀ, ਉਹ ਅੱਲਾ ਨੂੰ ਪਾ, ਅਸੀਂ ਅੱਲਾ ਦੇ ਲਈ ਸਰੀਰਕ ਸਾਧਨ ਨਹੀਂ ਯੂਜ਼ ਕਰਨੇ।
ਅਸਲੀ ਪੱਗ ਜਿਹੜੀ ਹੈਗੀ ਹੈ ਨਾ ਉਹਦਾ। ਚਲੋ ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੱਡੇ ਭਾਜੀ, ਹੀਰੇ ਭਾਜੀ, ਠੀਕ ਹੈ, ਠੀਕ ਹੈ ਹੀਰੇ ਭਾਜੀ।
ਠੀਕ ਹੈ ਜੀ, ਜ਼ਰੂਰ ਉਹਨਾਂ ਨੂੰ ਕਿਹੋ ਭਾਜੀ ਵੀ ਆਪਣਾ ਪਲੀਜ਼।